ਇਸ ਵਕਤ ਇੱਕ ਵੱਡੀ ਖਬਰ ਦਸਤਕ ਦੇ ਰਹੀ ਹੈ। Colonel ਬਾਠ ਕੇਸ ਦੇ ਵਿੱਚ ਜਿਹੜੇ ਪੁਲਿਸ ਅਧਿਕਾਰੀਆਂ ਨੂੰ, ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਗਿਆ ਸੀ, ਮੁਅੱਤਲ ਕੀਤਾ ਗਿਆ ਸੀ, ਉਹਨਾਂ ਵਿੱਚੋਂ ਇੱਕ ਇੰਸਪੈਕਟਰ Ronnie Singh, ਜਿਸ ਦੀ ਅਗਾਊਂ ਜ਼ਮਾਨਤ ਅਰਜ਼ੀ ਲੋਅਰ ਕੋਰਟ ਨੇ ਰੱਦ ਕਰ ਦਿੱਤੀ ਹੈ। ਪਹਿਲਾਂ ਹਾਈ ਕੋਰਟ ਸਿੱਧਾ ਅਰਜ਼ੀ ਲਗਾਈ ਗਈ ਸੀ ਇੰਸਪੈਕਟਰ Ronnie Singh ਵੱਲੋਂ, ਅਗਾਊਂ ਜ਼ਮਾਨਤ ਦੀ ਅਰਜ਼ੀ ਲਾਈ ਜਾਂਦੀ ਹੈ। ਤਿੰਨ ਦਿਨ ਦਾ ਰਿਲੀਫ ਦਿੱਤਾ ਗਿਆ ਕਿ ਗ੍ਰਿਫਤਾਰੀ ਨਹੀਂ ਹੋਵੇਗੀ। ਇੰਸਪੈਕਟਰ ਜਿਹੜੇ ਸਸਪੈਂਡ ਕੀਤੇ ਜਾ ਚੁੱਕੇ ਨੇ Ronnie Singh, ਹਾਲਾਂਕਿ ਬਾਕੀ ਤਿੰਨ ਇੰਸਪੈਕਟਰ ਅਦਾਲਤ ਤੱਕ ਪਹੁੰਚੇ ਹੀ ਨਹੀਂ ਇਸ ਅਗਾਊਂ ਜ਼ਮਾਨਤ ਅਰਜ਼ੀ ਨੂੰ ਲੈ ਕੇ। ਉਸ ਨੂੰ ਲੈ ਕੇ Ronnie Singh ਇਕੱਲੇ ਜਾਂਦੇ ਨੇ, ਪਰ ਉਹਨਾਂ ਨੂੰ ਹਾਈ ਕੋਰਟ ਨੇ ਤਿੰਨ ਦਿਨ ਦੀ ਰਿਲੀਫ ਵੀ ਦਿੱਤੀ ਤੇ ਨਾਲ ਕਿਹਾ ਕਿ ਤੁਸੀਂ ਲੋਅਰ ਕੋਰਟ ਵਿੱਚ ਜਾਓ, ਤੇ ਪਟਿਆਲਾ ਜਾਂਦੇ ਨੇ, ਉੱਥੇ ਕੋਰਟ ਦੇ ਵਿੱਚ ਅਰਜ਼ੀ ਲੱਗਦੀ ਹੈ। ਇਸ ਅਰਜ਼ੀ ਨੂੰ ਲੈ ਕੇ ਸੁਣਵਾਈ ਅੱਜ ਤਾਜ਼ਾ ਫੇਰ ਹੁੰਦੀ ਹੈ ਔਰ ਲੰਮਾ ਸਮਾਂ ਸੁਣਵਾਈ ਚੱਲੀ ਇਸ ਕੇਸ ਦੀ, ਪਰ ਆਖਰਕਾਰ ਜਿਹੜਾ ਇਸ ਫੈਸਲੇ ਦੇ ਵਿੱਚ ਲੋਅਰ ਕੋਰਟ ਨੇ ਝਟਕਾ ਦੇ ਦਿੱਤਾ ਹੈ ਮੁਅੱਤਲ ਇੰਸਪੈਕਟਰ Ronnie Singh ਨੂੰ। ਇਹ ਵੱਡਾ ਝਟਕਾ ਇਸ ਕਰਕੇ ਮੰਨਿਆ ਜਾ ਰਿਹਾ ਕਿਉਂਕਿ ਜਦੋਂ ਅਗਾਊਂ ਜ਼ਮਾਨਤ ਅਰਜ਼ੀ ਰੱਦ ਹੋ ਗਈ ਹੈ ਤਾਂ ਮਤਲਬ ਸਾਫ਼ ਹੈ, ਕਿਉਂਕਿ ਹਾਲੇ ਤੱਕ ਇਹਨਾਂ ਇੰਸਪੈਕਟਰਾਂ ਦੀ ਪਰਚਾ ਦਰਜ ਹੋਣ ਜਾਣ ਤੋਂ ਬਾਅਦ ਗ੍ਰਿਫਤਾਰੀ ਨਹੀਂ ਹੋਈ ਔਰ ਜ਼ਿਲ੍ਹੇ ਤੋਂ ਬਾਹਰ ਭੇਜ ਦਿੱਤਾ ਗਿਆ ਸੀ। ਜਦੋਂ ਪੁਲਿਸ ਦੇ ਉੱਤੇ ਪ੍ਰੈਸ਼ਰ ਬਣਿਆ, ਸਰਕਾਰ ਤੇ ਪ੍ਰੈਸ਼ਰ ਬਣਿਆ, ਪਹਿਲਾਂ ਤਾਂ ਐਫ ਆਈ ਆਰ ਹੀ ਦੇਰੀ ਨਾਲ ਦਰਜ ਕੀਤੀ, ਉਹ ਇੱਕ ਵੱਖਰਾ ਕੇਸ ਹੈ। ਉਸ ਦੇ ਲਈ Colonel ਬਾਠ ਪਰਿਵਾਰ ਆ ਜਿਹੜਾ ਪੀੜਤ ਪਰਿਵਾਰ, ਉਹ ਹਾਈ ਕੋਰਟ ਵੀ ਪਹੁੰਚਦਾ। ਹਾਈ ਕੋਰਟ ਦੇ ਉਹਨਾਂ ਦੇ ਉੱਤੇ ਟੇਕ ਸੀ ਕਿ ਕਿਸੇ ਬਾਹਰਲੀ ਏਜੰਸੀ ਤੋਂ ਜਾਂਚ ਕਰਾਈ ਜਾਵੇ ਨਿਰਪੱਖਤਾ ਨਾਲ, ਪੁਲਿਸ ਤੇ ਸਾਨੂੰ ਭਰੋਸਾ ਨਹੀਂ। ਔਰ ਇਹ ਇੰਸਪੈਕਟਰਾਂ ਨੂੰ ਲੈ ਕੇ ਪਰਿਵਾਰ ਆ ਜਿਹੜਾ ਉਹ ਲਗਾਤਾਰ ਕੁਰਲਾ ਰਿਹਾ ਸੀ ਔਰ ਅੱਜ ਵੀ ਇੱਕ ਤਾਜ਼ਾ ਜਿਹੜਾ ਚਰਚਾ ਦਾ ਵਿਸ਼ਾ ਬਣਿਆ, ਉਸ ਦੇ ਬਾਰੇ ਵੀ ਜਾਣਕਾਰੀ ਸਾਂਝੀ ਕਰਾਂਗੇ। ਪਹਿਲਾਂ ਜਿਹੜਾ ਮੁਅੱਤਲ ਇੰਸਪੈਕਟਰ ਨੇ, ਜਿਹਨਾਂ ਨੂੰ ਜ਼ਿਲ੍ਹੇ ਤੋਂ ਬਾਹਰ ਭੇਜਿਆ ਗਿਆ, ਬਰਨਾਲੇ ਦੇ ਵਿੱਚ ਭੇਜਿਆ ਗਿਆ, ਪਰ ਇਸ ਤੋਂ ਵੀ ਬਾਹਰ ਭੇਜਣ ਦੀ ਗੁਜ਼ਾਰਿਸ਼ ਆ ਜਿਹੜੀ ਡੀਜੀਪੀ ਕੋਲ ਲਗਾਈ ਲਗਾਈ ਹੈ, ਅਪੀਲ ਕੀਤੀ ਹੈ Colonel ਬਾਠ ਦੀ ਪਤਨੀ ਜਸਵਿੰਦਰ ਕੌਰ ਬਾਠ ਨੇ ਕਿ ਉਹਨਾਂ ਨੂੰ ਥ੍ਰੈਟ ਹੈ ਔਰ ਉਹ ਗੱਡੀਆਂ ਤੇ ਕਾਲੇ ਸ਼ੀਸ਼ਿਆਂ ਦੇ ਵਿੱਚ ਘੁੰਮਦੇ ਨੇ ਪਟਿਆਲੇ ਦੇ ਵਿੱਚ, ਉਹਨਾਂ ਦੀ ਮੋਬਾਈਲ ਟਾਵਰ ਦੀ ਲੋਕੇਸ਼ਨ ਤੋਂ ਇਹ ਚੀਜ਼ ਪਤਾ ਲਗਾਈ ਜਾ ਸਕਦੀ ਹੈ ਔਰ ਉਹਨਾਂ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਜਿਹੜੀ ਘਟਨਾ ਵਾਪਰ ਸਕਦੀ ਹੈ। ਉਹ ਡਰਿਆ ਹੋਇਆ ਆਪਣੇ ਆਪ ਦੇ ਵਿੱਚ ਮਹਿਸੂਸ ਕਰ ਰਹੇ ਨੇ। ਇਸੇ ਕਰਕੇ ਡੀਜੀਪੀ ਪੰਜਾਬ ਨੂੰ ਫਿਰ ਚਿੱਠੀ ਲਿਖੀ ਗਈ ਦਸ ਤਰੀਕ ਨੂੰ, ਜਿਸ ਵਿੱਚ ਕਿਹਾ ਗਿਆ ਕਿ ਚਾਰੇ ਇੰਸਪੈਕਟਰ, ਜਿਨ੍ਹਾਂ ਦੇ ਵਿੱਚ ਇੰਸਪੈਕਟਰ Ronnie Singh ਵੀ ਸ਼ਾਮਲ ਨੇ, ਜਿਨ੍ਹਾਂ ਦੀ ਇਹ ਜ਼ਮਾਨਤ ਅਰਜ਼ੀ ਵੀ ਰੱਦ ਹੋਈ ਆ, ਅਗਾਊਂ ਜ਼ਮਾਨਤ ਅਰਜ਼ੀ, ਹੁਣ ਕਿਸੇ ਵੀ ਵੇਲੇ ਗ੍ਰਿਫਤਾਰੀ ਵੀ ਹੋ ਸਕਦੀ ਹੈ। ਪਰ ਇਸ ਕੇਸ ਵਿੱਚ ਗ੍ਰਿਫਤਾਰੀ ਹਾਲੇ ਤੱਕ ਪੁਲਿਸ ਨੇ ਨਹੀਂ ਕੀਤੀ, ਕਿਉਂਕਿ ਪਹਿਲਾਂ ਸਭ ਤੋਂ ਪਹਿਲਾਂ ਐਸਐਸਪੀ ਡਾਕਟਰ ਨਾਨਕ ਸਿੰਘ ਨੇ ਪੰਤਾਲੀ ਦਿਨ ਦਾ ਸਮਾਂ ਮੰਗਿਆ ਸੀ ਕਿ ਪੰਤਾਲੀ ਦਿਨਾਂ 'ਚ ਜਾਂਚ ਰਿਪੋਰਟ ਤਿਆਰ ਕਰਕੇ ਅਗਲੀ ਬਣਦੀ ਕਾਰਵਾਈ ਕਰਾਂਗੇ। ਤੇਰਾਂ ਚੌਦਾਂ ਦੀ ਦਰਮਿਆਨੀ ਰਾਤ ਦਾ ਮਾਰਚ ਦਾ ਇਹ ਘਟਨਾਕ੍ਰਮ ਹੈ ਰਜਿੰਦਰਾ ਹਸਪਤਾਲ ਪਟਿਆਲਾ ਦੇ ਸਾਹਮਣੇ। ਉਸ ਤੋਂ ਬਾਅਦ ਢਾਬਾ ਮਾਲਕ ਦੀ ਸ਼ਿਕਾਇਤ ਤੇ ਇੱਕ ਐਫ ਆਈ ਆਰ ਹੋਈ। ਫਿਰ ਕਰਨਲ ਪਰਿਵਾਰ ਦੇ ਬਾਠ ਦੇ ਪਰਿਵਾਰਕ ਮੈਂਬਰਾਂ ਨੇ ਮੀਡੀਆ ਵਿੱਚ ਆ ਕੇ ਰੌਲਾ ਪਾਇਆ ਕਿ ਸਰਾਸਰ ਧੱਕਾ ਹੋ ਰਿਹਾ, ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਮੁੱਦਾ ਪੰਜਾਬ ਦੇ ਲੋਕਾਂ ਤੱਕ ਗਿਆ, ਲੋਕਾਂ ਲੋਕ ਇਕੱਠੇ ਹੋ ਗਏ, ਸਰਵਿੰਗ ਅਫਸਰ ਇਕੱਠੇ ਹੋਏ, ਸਾਬਕਾ ਸੈਨਿਕ ਜਥੇਬੰਦੀ ਇਕੱਠੀ ਹੋਈ। ਫਿਰ ਪਟਿਆਲੇ ਵਿੱਚ ਧਰਨਾ ਮੁਜ਼ਾਹਰਾ ਵੀ ਲੱਗਦਾ। ਧਰਨਾ ਮੁਜ਼ਾਹਰੇ ਦੀ ਜਦੋਂ ਕਾਲ ਦਿੱਤੀ ਗਈ ਤੇ ਇੱਕ ਬਾਈ ਤਰੀਕ ਨੂੰ ਐਫ ਆਈ ਆਰ ਬਾਈ ਨੇਮ ਦਰਜ ਹੋ ਜਾਂਦੀ ਹੈ ਬਾਰਾਂ ਪੁਲਿਸ ਮੁਲਾਜ਼ਮਾਂ ਤੇ, ਜਿਸ ਵਿੱਚ ਚਾਰ ਇੰਸਪੈਕਟਰ ਵੀ ਸ਼ਾਮਲ ਹੋ ਜਾਂਦੇ ਨੇ।
ਔਰ ਉਸ ਤੋਂ ਬਾਅਦ ਫਿਰ ਹਾਈ ਕੋਰਟ ਦਾ ਰੁਖ ਆਪਣਾ ਕੀਤਾ ਜਾਂਦਾ, ਜਿਸ ਦੇ ਵਿੱਚ ਹਾਈ ਕੋਰਟ ਦੇ ਵਿੱਚ ਸੁਣਵਾਈ ਜਿਹੜੀ ਹੁੰਦੀ ਹੈ, ਤਲਖ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ। ਦੇਰੀ ਨਾਲ ਐਫ ਆਈ ਆਰ ਕਿਉਂ ਦਰਜ ਹੋਈ, ਉਸ ਦੇ ਬਾਰੇ ਝਾੜ ਝੰਬ ਕਾਫੀ ਹੁੰਦੀ ਹੈ। ਪੁਲਿਸ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਸਿਰਫ ਤੇ ਸਿਰਫ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਕਰਕੇ, ਇੰਸਪੈਕਟਰਾਂ ਤੇ ਹੇਠਲੇ ਮੁਲਾਜ਼ਮਾਂ ਦੇ ਕਰਕੇ। ਉਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਨੂੰ ਇਹ ਮਾਮਲਾ ਦੇ ਦਿੱਤਾ ਜਾਂਦਾ ਹੈ। ਉਹਨਾਂ ਨੇ ਚਾਰ ਮਹੀਨਿਆਂ ਦੇ ਵਿੱਚ ਇਸ ਦਾ ਨਿਤਾਰਾ ਕਰਨਾ ਹੈ। ਇੱਕ ਪਾਸੇ ਚੰਡੀਗੜ੍ਹ ਪੁਲਿਸ ਦੇ ਵਿੱਚ ਸਿੱਟ ਬਣ ਗਈ ਹੈ, ਐਸਪੀ ਰੈਂਕ ਦੇ ਅਧਿਕਾਰੀ ਨੇ ਜਿਹੜੇ ਉਹ ਇਸ ਕੇਸ ਦੇ ਵਿੱਚ ਇਸ ਸਿੱਟ ਦੀ ਜਿਹੜੀ ਅਗਵਾਈ ਕਰ ਰਹੇ ਨੇ, ਨਾਲ ਹੋਰ ਇੰਸਪੈਕਟਰ ਰੈਂਕ ਦੇ ਅਧਿਕਾਰੀ ਵੀ ਸ਼ਾਮਲ ਨੇ ਸਿੱਟ ਦੇ ਵਿੱਚ। ਉਹਨਾਂ ਨੇ ਤਾਂ ਇਸ ਪਾਸੇ ਨਿਤਾਰਾ ਕਰਨਾ ਹੀ ਕਰਨਾ, ਇਸ ਵਿੱਚ ਕਸੂਰਵਾਰ ਕਿਵੇਂ ਨੇ, ਕਿਉਂਕਿ ਸਬੂਤ, ਸੀਸੀਟੀਵੀ ਫੁਟੇਜ ਤੇ ਮੋਬਾਈਲ ਲੋਕੇਸ਼ਨ ਹੋਰ ਬਹੁਤ ਕੁਝ, ਕਿਉਂਕਿ ਇਲਜ਼ਾਮ ਇੱਕ ਬੜਾ ਗੰਭੀਰ ਲੱਗਾ ਸੀ ਕਰਨਲ ਬਾਠ ਦੇ ਵੱਲੋਂ ਕਿ ਉਹਨਾਂ ਦਾ ਆਈਡੀ ਕਾਰਡ ਆ ਜਿਹੜਾ ਉਹ ਵੀ ਖੋਇਆ ਗਿਆ, ਉਹਨਾਂ ਦਾ ਫੋਨ ਖੋਇਆ ਗਿਆ, ਉਹਨਾਂ ਦੇ ਬੇਟੇ ਨਾਲ ਕੁੱਟਮਾਰ ਹੋਈ ਬੁਰੀ ਤਰ੍ਹਾਂ। ਇਹ ਸਾਰੀਆਂ ਗੱਲਾਂ ਤੁਹਾਡੇ ਤੱਕ ਹੁਣ ਤੱਕ ਆ ਚੁੱਕੀਆਂ ਨੇ, ਪਰ ਤਾਜ਼ਾ ਇਸ ਕੇਸ ਦੇ ਵਿੱਚ ਦੋ ਤਰ੍ਹਾਂ ਦੀ ਜਾਣਕਾਰੀ ਹੈ। ਇੱਕ ਅੱਜ ਜਿਹੜੀ ਲੋਅਰ ਕੋਰਟ ਨੇ, ਹਾਈ ਕੋਰਟ ਜਦੋਂ Ronnie Singh ਜਾਂਦੇ ਨੇ, ਇੰਸਪੈਕਟਰ ਸਸਪੈਂਡ ਜਿਹੜੇ ਕਿ ਬਰਨਾਲੇ ਭੇਜ ਦਿੱਤੇ ਗਏ ਪਟਿਆਲੇ ਜ਼ਿਲ੍ਹੇ ਤੋਂ ਬਾਹਰ, ਉਹਨਾਂ ਨੂੰ ਝਟਕਾ ਮਿਲ ਗਿਆ, ਉਹਨਾਂ ਦੀ ਅਗਾਊਂ ਜ਼ਮਾਨਤ ਅਰਜ਼ੀ ਰੱਦ ਹੋ ਜਾਂਦੀ ਹੈ, ਉਹਨਾਂ ਦੀ ਕਿਸੇ ਵੇਲੇ ਗ੍ਰਿਫਤਾਰੀ ਹੋ ਸਕਦੀ ਹੈ ਹੁਣ, ਕਿਉਂਕਿ ਉਹ ਰਾਹਤ ਲੈਣ ਦੇ ਲਈ ਗਏ ਸੀ ਕਿ ਗ੍ਰਿਫਤਾਰੀ ਨਾ ਹੋਵੇ। ਬਾਕੀ ਇੰਸਪੈਕਟਰ ਗਏ ਹੀ ਨਹੀਂ ਇਸ ਮਾਮਲੇ ਦੇ ਵਿੱਚ। ਔਰ ਦੂਸਰਾ ਮਸਲਾ, ਜਿਹੜੀ ਚਿੱਠੀ ਲਿਖੀ ਗਈ ਡੀਜੀਪੀ ਨੂੰ ਕਰਨਲ ਬਾਠ ਦੇ ਪਰਿਵਾਰਕ ਮੈਂਬਰਾਂ ਵੱਲੋਂ ਕਿ ਸਾਨੂੰ ਇਹਨਾਂ ਇੰਸਪੈਕਟਰਾਂ ਤੋਂ ਜਿਹੜਾ ਆ, ਇਹਨਾਂ ਇੰਸਪੈਕਟਰਾਂ ਨੂੰ ਸਾਡੇ ਤੋਂ ਦੂਰ ਰੱਖਿਆ ਜਾਵੇ ਔਰ ਪਟਿਆਲਾ ਜ਼ੋਨ ਤੋਂ ਹੀ ਬਾਹਰ ਭੇਜ ਦਿੱਤਾ ਜਾਵੇ, ਕਿਉਂਕਿ ਸਾਨੂੰ ਡਰ ਹੈ ਔਰ ਇੱਥੇ ਘੁੰਮਦੇ ਨੇ ਉਹ ਇੰਸਪੈਕਟਰ ਔਰ ਉਹਨਾਂ ਨੂੰ ਕੋਈ ਹੱਕ ਨਹੀਂ ਹੈ, ਕਾਨੂੰਨ ਦੇ ਖਿਲਾਫ ਚੱਲ ਰਹੇ ਨੇ, ਉਲਟ ਚੱਲ ਰਹੇ ਨੇ ਲਾਅ ਦੇ। ਇਹ ਸਾਰੀਆਂ ਗੱਲਾਂ ਉਹਨਾਂ ਵੱਲੋਂ ਦੋਸ਼ ਲਾਉਂਦਿਆਂ ਹੋਇਆਂ ਚਿੱਠੀ ਲਿਖੀ ਗਈ। ਦੇਖਦੇ ਹਾਂ ਇਸ ਤੇ ਪੰਜਾਬ ਦੇ ਡੀਜੀਪੀ ਕੀ ਫੈਸਲਾ ਲੈਂਦੇ ਨੇ। ਪਰ ਜਿੱਥੇ ਤੱਕ ਰਹੀ ਗੱਲ ਇੰਸਪੈਕਟਰ ਸਸਪੈਂਡ ਕੀਤੇ ਹੋਏ Ronnie Singh, ਉਹਨਾਂ ਨੂੰ ਇੱਕ ਵੱਡਾ ਝਟਕਾ ਲੋਅਰ ਕੋਰਟ ਨੇ ਵੀ ਦੇ ਦਿੱਤਾ ਹੈ, ਪਟਿਆਲਾ ਕੋਰਟ ਨੇ ਵੀ ਦੇ ਦਿੱਤਾ ਹੈ, ਕਿਉਂਕਿ ਉਹਨਾਂ ਨੇ ਰਾਹਤ ਲੈਣ ਦੇ ਲਈ ਕੋਸ਼ਿਸ਼ ਕੀਤੀ ਸੀ ਸਿੱਧਾ ਹਾਈ ਕੋਰਟ ਜਾ ਕੇ, ਉੱਥੋਂ ਨਹੀਂ ਮਿਲਦੀ। ਤਿੰਨ ਦਿਨ ਦੀ ਰਿਲੀਫ ਜ਼ਰੂਰ ਮਿਲੀ ਕਿ ਕਿਸੇ ਤਰ੍ਹਾਂ ਦੀ ਗ੍ਰਿਫਤਾਰੀ ਨਹੀਂ ਹੋਵੇਗੀ। ਫਿਰ ਲੋਅਰ ਕੋਰਟ ਦੇ ਵਿੱਚ ਮਾਮਲਾ ਆਉਂਦਾ ਤੇ ਉੱਥੇ ਉਹਨਾਂ ਦੀ ਅਗਾਊਂ ਜ਼ਮਾਨਤ ਅਰਜ਼ੀ ਰੱਦ ਕਰ ਦਿੱਤੀ ਗਈ ਹੈ। ਇਹ ਵੱਡਾ ਝਟਕਾ ਹੈ ਉਸ ਇੰਸਪੈਕਟਰ ਦੇ ਲਈ ਜਿਹਨੂੰ ਹੁਣ ਪਟਿਆਲੇ ਤੋਂ ਬਾਹਰ ਬਰਨਾਲੇ ਫਿਲਹਾਲ ਭੇਜਿਆ ਹੋਇਆ, ਪਰ ਕਰਨਲ ਬਾਠ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਪਟਿਆਲੇ ਜ਼ੋਨ ਤੋਂ ਵੀ ਬਾਹਰ ਭੇਜ ਦਿੱਤਾ ਜਾਵੇ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਕੇਸ ਨਾਲ ਜੁੜੀ ਹੋਰ ਕਿਹੜੀ ਅਪਡੇਟ ਆਉਂਦੀ ਹੈ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।